ਅੱਜ ਦੀ ਜੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਪਰਪਸ ਤੁਹਾਨੂੰ ਬੁਲਾਉਣ ਦਾ ਹੈ ਕਿ ਬਠਿੰਡਾ ਪੁਲਿਸ ਨੇ ਬੀਤੇ ਦਿਨੀ ਇੱਕ ਫਿਰੌਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ। ਉਹਦੇ ਤਹਿਤ ਅਸੀਂ ਇੱਕ ਐਕਸਟੋਰਸ਼ਨ ਦਾ ਪਰਚਾ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ ਔਰ ਤਿੰਨ ਸੌ ਇਕਵੰਜਾ ਤਿੰਨ ਬੀਐਨਐਸ, ਜਿਹੜਾ ਇਕੁਇਵਲੈਂਟ ਤਿੰਨ ਸੌ ਚੁਰਾਸੀ ਪੰਜ ਸੌ ਛੇ ਆਈਪੀਸੀ ਦਾ ਹੁੰਦਾ, ਐਫ ਆਈ ਆਰ ਨੰਬਰ ਇੱਕ ਸੌ ਅਠੱਤੀ ਦਰਜ ਕੀਤਾ ਸੀਗਾ ਸਿਵਲ ਲਾਈਨਸ ਬਠਿੰਡੇ ਥਾਣੇ 'ਚ। ਤੇ ਸੋਲਾਂ ਤਰੀਕ ਨੂੰ ਜੀ ਜਿਹੜਾ ਮੁਦਈਆ ਨੂੰ ਅਰਾਊਂਡ ਦੁਪਹਿਰੇ ਤਿੰਨ ਕੁ ਵਜੇ ਇੱਕ WhatsApp ਕਾਲ ਆਈ ਸੀਗੀ, ਜਿਹਦੇ 'ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਅ, ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ, ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ ਐਫ ਆਈ ਆਰ ਨੰਬਰ ਦੱਸਿਆ, ਉਹ ਅਸੀਂ ਪਰਚਾ ਦਰਜ ਕੀਤਾ। ਤੇ the whole case, since it's a very serious case, ਤੇ ਐਸਪੀਡੀ ਇਹਨੂੰ ਲੀਡ ਕਰ ਰਹੇ ਸੀ ਸਾਰੀ ਤਫਤੀਸ਼ ਨੂੰ। ਇਹਨਾਂ ਨੇ D S P city to Sarabjit Brar, D S P D Rajesh, S H O civil lines ਔਰ ਸੀਆਈਏ ਵਨ ਦੀ ਟੀਮ ਨੂੰ ਇਸ ਕੇਸ 'ਚ ਲਾਇਆ ਸੀ। ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟ ਤੇ ਕੰਮ ਕਰਦੇ ਹੋਏ ਇਹਦੇ 'ਚ ਦੋ ਅ, ਜਿਹੜੇ ਦੋਸ਼ੀ ਹੈ, ਇਹਨਾਂ ਨੂੰ ਨਾਮਜ਼ਦ ਕੀਤਾ। ਇੱਕ ਦਾ ਨਾਂ ਹੈ ਜੀ ਪਰਮਿੰਦਰ ਸਿੰਘ ਉਰਫ ਗੋਲੂ, ਇਹ ਗਿੱਦੜਬਾਹਾ ਸ- ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ, ਇਹ ਰਹਿਣ ਵਾਲਾ ਹੈਗਾ ਜੀ ਚੌਟਾਲਾ, ਜ਼ਿਲ੍ਹਾ ਸਿਰਸਾ, ਹਰਿਆਣੇ ਦਾ। ਸੋ ਇਹਨਾਂ ਨੂੰ ਸੀਆਈਏ ਵਨ ਦੀ ਟੀਮ ਨੇ ਅਠਾਰਾਂ ਤਰੀਕ ਨੂੰ ਨਹਿਰ ਪਟੜੀ, ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਦੇਸੀ along with four live rounds ਬਰਾਮਦ ਹੋਈ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਅਕਿਊਜ਼ਡ ਹੈ, ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ। ਔਰ ਅ, ਇਹਨਾਂ ਦੇ ਇੰਕਸ਼ਾਫ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਅ, ਮੁਦਈ ਨੂੰ, ਉਹ ਵੀ ਰਿਕਵਰ ਹੋ ਗਿਆ। ਔਰ ਅ, ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ, ਇਹ ਅ, ਜਿਹੜਾ ਵਿਕਟਿਮ ਹੈ ਉਹਦੇ ਨਾਲ ਦੋ ਤਿੰਨ ਸਾਲ ਪਹਿਲਾਂ, ਅ, ਦੋ ਸੌਰੀ ਦੋ ਤਿੰਨ ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ। ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ, ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਨੀ ਹੈ, ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਰਫ ਟਿਕੋਲ ਦੇ ਨਾਲ ਇਹ ਸਾਰੀ ਅ, ਸਾਜ਼ਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟੋਰਸ਼ਨ ਕਾਲ ਕਰਕੇ ਡਰਾਇਆ। ਔਰ ਇਹਨਾਂ ਦੋਨਾਂ ਹੀ ਅਕਿਊਜ਼ਡ ਤੇ ਜੀ ਕ੍ਰਿਮੀਨਲ ਹਿਸਟਰੀ ਹੈ। ਜਿਹੜਾ ਪਰਮਿੰਦਰ ਸਿੰਘ ਉਰਫ ਗੋਲੂ ਹੈ, ਇਹਦੇ ਤੇ ਪੁਰਾਣੇ ਦੋ ਪਰਚੇ ਹੈ। ਇੱਕ ਤੇ ਤਿੰਨ ਸੌ ਸੱਤ ਦਾ ਪਰਚਾ ਇਹਦੇ ਤੇ ਸਿਰਸਾ 'ਚ ਹੈਗਾ ਔਰ ਇੱਕ ਤਿੰਨ ਸੌ ਛੱਤੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣਾਹਠ ਦਾ ਗਿੱਦੜਬਾਹੇ ਦਾ ਹੈਗਾ ਦੋ ਹਜ਼ਾਰ ਸੋਲਾਂ ਦਾ, ਜਿਸ ਕੇਸ 'ਚ ਇਹ ਪ੍ਰੋਕਲੇਮਡ ਆਫੈਂਡਰ ਹੈ, ਪੀਓ ਹੈ। ਔਰ ਜਿਹੜਾ ਸੁਸ਼ੀਲ ਕੁਮਾਰ ਉਰਫ ਟਿਕੋਲ ਹੈ, ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ, which includes two Arms Act cases, ਅ, ਦੋ ਸਦਰ ਡੱਬਵਾਲੀ ਦੇ ਹੈ ਤੇ ਇੱਕ ਅ, ਥਾਣਾ ਸੰਗਰੀਆ, ਤਿੰਨੋਂ ਹਰਿਆਣੇ ਦੇ ਪਰਚੇ, ਅ, ਇੱਕ ਲੜਾਈ ਝਗੜੇ ਦਾ, ਦੋ ਆਰਮਸ ਐਕਟ ਦੇ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਅ, ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਐਕਸਟੋਰਸ਼ਨ ਕੇਸ ਟਰੇਸ ਕੀਤਾ, ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਪੈਸੇ ਲੈਣ ਦੀ ਆੜ 'ਚ।
ਮੈਮ, ਇਹਦੀ ਗੱਲ ਕਰੀਏ ਅਹ, ਇਹਨਾਂ ਦੇ ਲਗਭਗ ਹਰਿਆਣੇ
ਹਾਂਜੀ, sorry, one more thing, pistol ਵੀ ਰਿਕਵਰ ਹੋਈ ਹੈ, ਮੋਬਾਈਲ ਵੀ ਔਰ ਇੱਕ ਮੋਟਰਸਾਈਕਲ ਵਿਦਆਊਟ ਨੰਬਰੀ, ਇਹ ਰਿਕਵਰੀ ਇਸ ਕੇਸ ਦੀ।
ਇਹਨਾਂ ਦੇ ਮੁਕੱਦਮੇ ਹਰਿਆਣੇ ਦੇ ਹੀ ਨੇ ਜੀ।
ਹਾਂਜੀ,
ਹਰਿਆਣੇ 'ਚ ਐਕਟਿਵ ਸੀ ਜਾਂ ਪੰਜਾਬ 'ਚ ਸੀਗੇ ਇਹ?
ਇਹਨਾਂ 'ਚੋਂ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਔਰ ਯੈਸ, ਜਿਹੜਾ ਪਰਮਿੰਦਰ ਹੈ ਉਹਦੇ 'ਤੇ ਵੀ ਇੱਕ ਪਰਚਾ ਸਿਰਸੇ ਹੈਗਾ, ਬਟ ਇਹ ਤਫਤੀਸ਼ 'ਚ ਪਤਾ, ਰਿਮਾਂਡ ਲੈ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸ ਸਾਈਡ ਸੀ, ਕਿਉਂਕਿ ਐਡਜੋਇਨਿੰਗ ਹੈ ਏਰੀਆ।
ਇਹ ਦਵਿੰਦਰ ਗਰੁੱਪ ਨਾਲ ਹੈ ਜਾਂ ਉਹਨਾਂ ਦਾ ਨਾਂ ਹੀ ਵਰਤ ਰਹੇ ਸੀ?
ਜਿਹੜਾ ਜੀ ਇਹ ਸੁਸ਼ੀਲ ਕੁਮਾਰ ਹੈ, ਇਹਦਾ ਅਸੀਂ ਦੇਖਾਂਗੇ। ਜਿਹੜਾ ਪਰਮਿੰਦਰ ਹੈ ਉਹ ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਤਾਂ ਨਹੀਂ ਪਤਾ ਲੱਗਿਆ, ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ, ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕੁ ਇਹਦਾ ਉਸ ਗਰੁੱਪ ਦੇ ਨਾਲ ਰੋਲ ਹੈ।
ਮੈਡਮ ਮੈਡਮ ਪਰਮਿੰਦਰ ਹੈ ਜਿਹੜਾ ਪਹਿਲਾਂ ਆਰੋਪੀ ਸੀਗਾ, ਪਹਿਲਾਂ ਵੀ ਦੋ ਪਰਚੇ ਸੀ, ਪੀਓ ਸੀਗਾ।
ਹਾਂਜੀ, ਹੂੰ
ਜਦੋਂ ਇਹ ਇਸ ਵਿਅਕਤੀ ਨੇ ਉਹਨੂੰ ਅ, ਕੰਮ ਤੇ ਰੱਖਿਆ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਮੈਂ ਰੱਖ ਰਿਹਾ, ਸੁਪਰਵਾਈਜ਼ਰ ਰੱਖ ਰਿਹਾ, ਤੁਸੀਂ ਦੱਸ ਲਓ ਵੀ ਤੂੰ ਰਿਚ ਮੈਨ ਆ ਜਿਹਨੇ ਰੱਖਿਆ ਹੋਇਆ ਸੀ ਇਹਨੂੰ। ਲੱਗਦਾ ਨਹੀਂ ਪਹਿਲਾਂ ਉਹ ਉਹਨੂੰ ਥੋੜ੍ਹੇ ਵੈਰੀਫਿਕੇਸ਼ਨ ਕਰਨੀ ਚਾਹੀਦੀ, ਮੁਲਾਜ਼ਮ ਰੱਖਿਆ ਸੀਗਾ, ਉਹਦੇ ਵਿੱਚ ਪੀਓ ਵੀ ਹੈਗਾ ਉਹ।
ਇਹ ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਫੜਿਆ, ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ, ਉਦੋਂ ਪਤਾ ਲੱਗਿਆ। ਬਟ ਯੈਸ, ਇਹ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਜਿਸ ਕਿਸੇ ਨੂੰ ਰੱਖਦੇ ਆ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਜਾਂ ਪ੍ਰਾਈਵੇਟ ਸਿਟੀਜ਼ਨਸ ਨੂੰ।
ਮੈਮ, ਦੋਨੋਂ ਮੁਲਜ਼ਮ ਜੋ ਹੈਗੇ ਸੀ ਜੇਲ੍ਹ 'ਚ ਵੀ ਰਹਿ ਕੇ ਆਏ?
ਵਨ ਸੌਰੀ,
ਮੈਂ ਦੋਨੋਂ ਮੁਲਜ਼ਮ ਜੇਲ੍ਹ 'ਚ ਵੀ ਰਹਿ ਕੇ, ਕਿਉਂਕਿ ਲਾਸਟ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਚੌਦਾਂ, ਸੋਲਾਂ, ਸਤਾਰਾਂ ਵਿੱਚ ਐਕਟਿਵ ਸੀਗੇ, ਉਸ ਤੋਂ ਅਚਾਨਕ ਦੋ ਹਜ਼ਾਰ ਚੌਵੀ 'ਚ ਹੋਏ, ਤਾਂ ਉਹ ਉੱਥੇ ਵੀ ਕੋਈ ਗਰੁੱਪ ਨਾਲ ਮਿਲੇ ਆ ਜਿੱਦੋਂ?
ਇਹ ਸਾਰੀ ਚੀਜ਼ਾਂ ਜੀ ਹਲੇ ਬਹੁਤ ਹੀ ਪ੍ਰੀਲਿਮਿਨਰੀ ਹੈ ਮੇਰੇ ਲਈ ਕਮੈਂਟ ਕਰਨ ਲਈ। ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ, ਫਿਰ ਇਹ ਕਲੀਅਰ ਕਰਾਂਗੇ। ਹਾਂਜੀ,
ਜਿਹੜੇ ਹਰਮਨ ਕੁਲਚੇ ਵਾਲਾ ਮਾਰਿਆ ਸੀ, ਉਹ 'ਚ ਬੰਦੇ ਹੋਰ ਵੀ ਇਨਵੋਲਵ ਸੀ ਕਿ ਜਿਹੜੇ ਪਹਿਲਾਂ ਫੜੇ ਕੋਈ?
ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ because it is a new new case, but ਜਿਹੜਾ ਮੁਦਈ ਨੂੰ ਉਹਨਾਂ ਨੇ ਫੋਨ 'ਤੇ ਦੱਸਿਆ, ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ he gave reference to that case ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੱਤੇ ਤਾਂ ਤੇਰਾ ਉਹੀ ਹਾਲ ਕਰਾਂਗੇ।
ਮੈਮ, ਫਰੌਤੀ ਕਿੰਨੇ ਦੀ ਮੰਗੀ ਗਈ ਸੀ?
ਫਿਰੌਤੀ ਜੀ I don't want to reveal, but ਕਿਉਂਕਿ on the request of the victim.
ਕਿੰਨੇ ਕੁ ਵਾਰੀ ਕਾਲ?
ਨੌਕਰੀ ਤੋਂ ਹਟਾਇਆ ਗਿਆ ਸੀ ਸੁਪਰਵਿਜ਼ਨ ਤੋਂ, ਹੋ ਸਕਦਾ ਉਸ ਦਾ ਬਦਲਾ ਲੈਣ ਲਈ ਇਸ ਤਰ੍ਹਾਂ ਕਰਿਆ ਜਾਂ ਇਹ ਹਲੇ ਕੰਮ ਕਰ ਰਿਹਾ ਸੀ?
ਦੇਖੋ ਜੀ, ਜੋ ਸਾਨੂੰ ਮੁਦਈ ਨੇ ਦੱਸਿਆ ਹੈ, ਕੋਈ ਲੜਾਈ ਝਗੜੇ ਦੇ ਨੋਟ 'ਤੇ ਨਹੀਂ ਹਟਾ ਹਟਾਇਆ ਗਿਆ ਸੀ, ਬਟ ਲੋਕੀ ਰੰਜਿਸ਼ ਰੱਖਦੇ ਆ, ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ, ਐਸੈਟ ਹੈ, ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਿਆ।
ਤੁਸੀਂ ਕੰਪਨੀ ਦਾ ਜ਼ਿਕਰ ਕਰ ਰਹੇ ਹੋ ਜੀ, ਕੀ ਜਿਹੜਾ ਹੈਗਾ, ਕਿਉਂਕਿ ਜਿਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਇਹ ਜਿਹੇ ਬੰਦਿਆਂ ਨੂੰ ਤਾਂ ਰਿਕਵਰੀ ਵਾਸਤੇ ਰੱਖਿਆ, ਕੋਈ ਫਾਈਨਾਂਸ ਦਾ ਕੰਮ ਸੀ ਇਹਨਾਂ ਦਾ?
ਇਹ ਮੈਂ ਰਿਵੀਲ ਨਹੀਂ ਕਰ ਸਕਦੀ ਜੀ। Definitely is a businessman, but particularly ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ।
ਫਾਇਰਿੰਗ ਕਰਨ ਜਾ ਰਹੇ ਸੀ, ਡੀਲਿੰਗ ਦਾ ਕਾਲ ਕੀਤੀ ਉਦੋਂ ਤੇ ਦਾ ਕਿੰਨਾ ਕੁ ਟਾਈਮ ਦਾ ਫਰਕ ਹੈ?
ਕਾਲ ਇਹਨਾਂ ਨੇ ਕੀਤੀ ਹੈ ਜੀ ਸੋਲਾਂ ਤਰੀਕ ਨੂੰ ਔਰ ਅੱਜ ਉੱਨੀ ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ।
ਮੈਮ, ਜਿਹੜੇ ਮੋਗੇ ਦੇ ਆ ਜਿਹਦੇ ਇੱਧਰ ਕੁਲਚੇ ਵਾਲੇ ਹੋਏ ਨੇ ਸਾਹਮਣੇ, ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਆਇਆ ਸਾਹਮਣੇ? ਕਿਉਂਕਿ ਉਹ ਵੀ ਬਠਿੰਡੇ ਹੀ ਰਹਿ ਰਹੇ ਸੀਗੇ ਪਿਛਲੇ ਕੁਝ ਦਿਨਾਂ ਤੋਂ।
ਉਹਨਾਂ ਦਾ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡੇ ਨੂੰ ਬਿਲੋਂਗ ਕਰਦਾ ਸੀ, ਜਿਹੜਾ ਫਰੀਦਕੋਟ ਜੇਲ੍ਹ 'ਚ ਹੈਗਾ, ਬਟ ਹਲੇ ਮੈਂ ਇਹਨੂੰ ਲਿੰਕ ਕਰਨ ਲਈ ਮੇਰੇ ਕੋਲ ਕੋਈ ਪੁਖਤਾ ਸਬੂਤ ਨਹੀਂ ਹੈ। Thank you.
Of the record ਹੈ ਜੀ ਇੱਕ।